ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Pind punjab ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਆਪਣੀ ਜਿਹੜੀ ਸਰ੍ਹੋਂ ਬੀਜੀ ਹੋਈ ਹੈ। ਆ ਤੁਸੀਂ ਦੇਖ ਸਕਦੇ ਹੋ, ਇਹ ਆਪਣੀ ਸਰ੍ਹੋਂ ਬੀਜੀ ਹੋਈ ਹੈ ਜੀ, ਜਿਹਨੂੰ ਗੋਭੀ ਸਰ੍ਹੋਂ ਕਹਿ ਦਿੰਦੇ ਨੇ। ਇਹ ਗੋਭੀ ਸਰ੍ਹੋਂ ਦਾ ਜਿਹੜਾ ਫਲ ਹੁੰਦਾ, ਫਲੀ ਬਹੁਤ ਮੋਟੀ ਲੱਗਦੀ ਜੀ ਇਹਨੂੰ। ਤੇ ਇੱਦੋਂ ਇਹਨੂੰ ਆਪਾਂ ਵੱਢ ਕੇ ਤੇ ਇੱਦੋਂ ਬਾਅਦ ਫਿਰ ਮੱਕੀ ਬੀਜਾਂਗੇ ਜੀ ਇਹਦੇ 'ਚ। ਆ ਤੁਸੀਂ ਦੇਖ ਸਕਦੇ ਹੋ, ਇਹ ਸਰ੍ਹੋਂ ਬਹੁਤ ਵਧੀਆ ਖੜ੍ਹੀ ਹੈ ਜੀ। ਇਹ ਆਪਾਂ ਬੈੱਡਾਂ ਦੇ ਉੱਤੇ ਬੀਜੀ ਹੋਈ ਹੈ ਜੀ। ਜਿੱਥੇ ਤੱਕ ਤੁਸੀਂ ਪੀਲਾ ਪੀਲਾ ਦੇਖ ਰਹੇ ਹੋ, ਇਹ ਸਾਰੀ ਸਰ੍ਹੋਂ ਹੀ ਖੜ੍ਹੀ ਹੈ ਜੀ ਆਪਣੀ ਗੋਭੀ ਸਰ੍ਹੋਂ। ਆਹ ਬੈੱਡ ਬਣਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਇਹ ਬੈੱਡਾਂ ਦੇ ਉੱਤੇ ਬੀਜੀ ਹੋਈ ਹੈ ਜੀ, ਬੈੱਡ ਬਣਾ ਕੇ। ਬਹੁਤ ਹੀ ਫਾਇਦੇਮੰਦ ਚੀਜ਼ ਹੈ ਜੀ ਇਹ ਵੀ। ਇੱਕ ਕਿੱਲੇ ਦੇ ਵਿੱਚੋਂ ਪਿੱਛੇ ਆਪਣਾ 7 ਕੁ ਕੁਆਂਟਲ ਝਾੜ ਨਿਕਲਿਆ ਸੀਗਾ ਜੀ ਕਿੱਲੇ 'ਚੋਂ, ਜੋ ਕਿ 6500-6700 ਰੁਪਈਏ ਰੇਟ ਲੱਗਿਆ ਸੀਗਾ। 50,000 ਤੋਂ ਉੱਪਰ ਇਹ ਜਿਹੜਾ ਆਪਣੀ ਫਸਲ ਹੋ ਗਈ ਸੀਗੀ ਜੀ ਖੇਤਾਂ ਦੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਫਸਲ ਹੈ ਵੀ, ਕਿਉਂਕਿ ਆਪਾਂ ਝੋਨਾ ਵੱਢ ਕੇ ਸਰ੍ਹੋਂ ਬੀਜਦੇ ਹਾਂ, ਸਰ੍ਹੋਂ ਤੋਂ ਬਾਅਦ ਫਿਰ ਆਪਾਂ ਮੱਕੀ ਬੀਜਦੇ ਹਾਂ ਜੀ, ਕਿਉਂਕਿ ਸਾਲ ਦੇ ਵਿੱਚ ਆਪਾਂ ਤਿੰਨ ਫਸਲਾਂ ਲੈ ਲੈਂਦੇ ਹਾਂ। ਬਹੁਤ ਵਧੀਆ ਮੁਨਾਫਾ ਹੁੰਦਾ, ਕਿਉਂਕਿ ਜੇ ਕਣਕ ਜੀਰੀ ਲਾਉਂਦੇ ਹਾਂ ਤਾਂ ਦੋਏ ਫਸਲਾਂ ਹੁੰਦੀਆਂ ਨੇ ਜੀ, ਅਤੇ ਆਪਾਂ ਨਾਲ ਇਹ ਗੋਭੀ ਸਰ੍ਹੋਂ ਬੀਜਦੇ ਹੁੰਦੇ ਹਾਂ ਜੀ। ਪਿੱਛੇ ਆਪਾਂ ਨੂੰ ਵਧੀਆ ਝਾੜ ਦਿੱਤਾ, 7 ਕੁਆਂਟਲ ਦਾ ਝਾੜ ਨਿਕਲਿਆ ਜੀ ਆਪਣਾ ਕਿੱਲੇ ਦੇ ਵਿੱਚੋਂ, ਜੋ ਕਿ 6700 ਰੁਪਈਏ ਕੁਆਂਟਲ ਲੱਗੀ ਸੀਗੀ। ਐਤਕੀ ਰੇਟ ਵਧੀਆ ਜੀ, ਐਤਕੀ 7500, 8000 ਦੇ ਏੜ ਗੇੜ ਰੇਟ ਚੱਲ ਰਿਹਾ ਜੀ। ਕਿਉਂਕਿ ਜੇਕਰ ਆਪਾਂ ਵੰਡਵੀਆਂ ਫਸਲਾਂ ਲਾਉਂਦੇ ਹਾਂ ਤਾਂ ਉਹੋ ਜਿਹਾ ਚੀਜ਼ਾਂ ਦਾ ਵੀ ਰੇਟ ਘੱਟਦਾ, ਕਿਉਂਕਿ ਇਹ ਫਸਲਾਂ ਲਾਉਣੀਆਂ ਬਹੁਤ ਬੰਦਿਆਂ ਨੇ ਬੰਦ ਕਰ ਦਿੱਤੀਆਂ ਨੇ। ਤਾਂ ਹੀ ਆਪਾਂ ਦੇਖਦੇ ਹਾਂ ਕਿ ਤੇਲ ਦਾ ਰੇਟ ਬਹੁਤ ਅਸਮਾਨਾਂ ਨੂੰ ਛੂਹ ਰਿਹਾ ਜੀ। ਇਸ ਕਰਕੇ ਵੰਡਵੀਆਂ ਚੀਜ਼ਾਂ ਲਾਇਆ ਕਰੋ। ਅਤੇ ਇੱਥੇ ਆਪਣੀ ਥੋੜ੍ਹੀ ਜਿਹੀ ਇਹ ਮਾੜੀ ਰਹਿ ਗਈ ਐਤਕੀ, ਦੇਖ ਸਕਦੇ ਹੋ।
ਤੇ ਇੱਧਰ ਤੁਸੀਂ ਦੇਖ ਸਕਦੇ ਹੋ, ਕਿਉਂਕਿ ਬੀਜੀ ਇੱਕੋ ਦਿਨ ਹੈ, ਬੀਜ ਇੱਕ ਸਾਰ ਪਾਇਆ ਸੀਗਾ ਜੀ ਆਪਾਂ ਨੇ। ਇੱਧਰ ਤੁਸੀਂ ਦੇਖ ਸਕਦੇ ਹੋ। ਤੇ ਇਹ ਜਿਹੜਾ ਆਪਣਾ 2 ਕੁ ਵਿੱਘੇ ਥਾਂ ਆ, ਇਹ ਥੋੜ੍ਹੀ ਜਿਹੀ ਐਤਕੀ ਮਾੜੀ ਰਹਿ ਗਈ ਇੱਧਰ, ਪਤਾ ਨਹੀਂ ਤਾਂ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਆ ਗਿਆ ਇਹਨੂੰ, ਤੇ ਕੋਈ ਨਾ ਕੋਈ ਕਾਰਨ ਤਾਂ ਹੋਇਆ ਹੋਊਗਾ। ਚਲੋ ਕੋਈ ਗੱਲ ਨਹੀਂ, ਬਾਕੀ ਫਲ ਤਾਂ ਪਰਮਾਤਮਾ ਨੇ ਜਿੰਨਾ ਦੇਣਾ ਉਨਾ ਹੀ ਦੇਣਾ ਜੀ। ਤੁਸੀਂ ਦੇਖ ਸਕਦੇ ਹੋ, ਇੱਦਾਂ ਦੀਆਂ ਵੰਡ ਕੇ ਚੀਜ਼ਾਂ ਲਾਇਆ ਕਰੋ ਤਾਂ ਕਿ ਚੀਜ਼ਾਂ ਦੇ ਵੀ ਰੇਟ ਘੱਟ ਜਾਣ। ਜੇਕਰ ਚੀਜ਼ਾਂ ਆਪਾਂ ਘੱਟ ਲਾਉਂਦੇ ਹਾਂ, ਫਸਲਾਂ ਘੱਟ ਬੀਜਦੇ ਹਾਂ, ਤਾਂ ਉਹਨਾਂ ਦੇ ਰੇਟ ਵੀ ਬਹੁਤ ਫਿਰ ਤੁਹਾਨੂੰ ਪਤਾ ਫਿਰ ਅਸਮਾਨ ਨੂੰ ਛੂੰਹਦੇ ਨੇ ਜੀ। ਇਸ ਕਰਕੇ ਚੀਜ਼ਾਂ ਵੰਡਵੀਆਂ ਲਾਇਆ ਕਰੋ, ਜਿਵੇਂ ਗੰਨਾ ਹੋ ਗਿਆ, ਮੱਕੀ ਹੋ ਗਈ, ਬਾਜਰਾ ਹੋ ਗਿਆ, ਇੱਦਾਂ ਕਰਕੇ ਚੀਜ਼ਾਂ ਵੰਡਵੀਆਂ ਲਾਇਆ ਕਰੋ। ਮਿਰਚਾਂ ਹੋ ਗਈਆਂ ਜੀ, ਹਲਦੀ ਹੋ ਗਈ, ਕਿਉਂਕਿ ਫਸਲਾਂ ਤਾਂ ਬਹੁਤ ਨੇ। ਜੇਕਰ ਆਪਾਂ ਪਿਆਰ ਦੇ ਨਾਲ ਮਿਹਨਤ ਕਰੀਏ। ਤੇ ਆਪਣੇ ਨਾਲ ਆਲੂ ਵੀ ਲਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਇਹ ਆਪਣੀ ਡੌਲ ਕੱਢ ਕੇ, ਆਹ ਦੇਖੋ, ਇੱਦਾਂ ਕਰਕੇ ਫਸਲਾਂ ਵੰਡਵੀਆਂ ਲਾਇਆ ਕਰੋ, ਕਿਉਂਕਿ ਲਾਭ ਬਥੇਰਾ ਹੁੰਦਾ ਜੇਕਰ ਆਪਾਂ ਮਿਹਨਤ ਕਰੀਏ। ਬਾਕੀ ਕਮੈਂਟਾਂ ਦੇ ਵਿੱਚ ਦੱਸਿਓ ਕਿਹੜੇ ਕਿਹੜੇ ਏਰੀਏ ਦੇ ਵਿੱਚ ਜ਼ਿਆਦਾ ਸਰ੍ਹੋਂ ਲੱਗੀ ਹੈ, ਐਤਕੀ ਬੀਜੀ ਗਈ ਹੈ। ਇਹ ਆਪਣਾ ਪਿੰਡ ਰੁੜਕੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ ਜੀ ਆਪਣਾ। ਇਹ ਫਤਿਹਗੜ੍ਹ ਦਾ ਏਰੀਆ, ਸ਼ਹੀਦਾਂ ਦੀ ਧਰਤੀ। ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ। ਧੰਨਵਾਦ ਹੈ ਜੀ ਸਾਰਿਆਂ ਦਾ।